ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਸਿਸਟਮ ਠੱਪ ਹੋਣ ਕਰਕੇ ਸ਼ਹਿਰ ਵਾਸੀ ਵੱਡੀਆਂ ਸਮੱਸਿਆਵਾਂ ਨਾਲ ਜੂਝ ਰਹੇ ਸਨ, ਜਿਸ ਦੇ ਚੱਲਦਿਆਂ ਸ਼ਹਿਰ ਵਾਸੀਆਂ ਨੂੰ ਵੱਡੀ ਰਾਹਤ ਮਿਲੀ ਹੈ, ਕਿਉਂਕਿ ਅੱਜ ਸਾਬਕਾ ਮੰਤਰੀ ਅਤੇ ਹਲਕਾ ਵਿਧਾਇਕ ਸਰਦਾਰ ਫੋਜਾ ਸਿੰਘ ਸਰਾਰੀ ਨੇ ਆਪਣੇ ਕਰ ਕਮਲਾਂ ਨਾਲ ਗੁਰੂਹਰਸਹਾਏ ਸ਼ਹਿਰ ਅੰਦਰ ਦੋ ਵੱਖ-ਵੱਖ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ ਨੇ। ਇਸ ਮੌਕੇ ਗੱਲਬਾਤ ਕਰਦਿਆਂ ਵਿਧਾਇਕ ਫੋਜਾ ਸਿੰਘ ਸਰਾਰੀ ਨੇ ਕਿਹਾ, ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਅੰਦਰ ਵਿਕਾਸ ਕਾਰਜਾਂ ਦੇ ਕੰਮ ਜੰਗੀ ਪੱਧਰ ਤੇ ਪਾਰਦਰਸ਼ੀ ਢੰਗ ਨਾਲ ਕਰਵਾਏ ਜਾ ਰਹੇ ਨੇ। ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਵਾਸੀਆਂ ਨੂੰ ਸੀਵਰੇਜ ਸਿਸਟਮ ਦੀ ਮੁਸ਼ਕਲ ਪੇਸ਼ ਆ ਰਹੀ ਸੀ, ਜਿਸ ਨੂੰ ਲੈ ਕੇ ਸ਼ਹਿਰ ਵਾਸੀਆਂ ਨੇ ਹਲਕਾ ਵਿਧਾਇਕ ਸਰਦਾਰ ਫੋਜਾ ਸਿੰਘ ਸਰਾਰੀ ਨੂੰ ਅਪੀਲ ਵੀ ਕੀਤੀ ਹੈ, ਜਿਸ ਦੇ ਚੱਲਦਿਆਂ ਸ਼ਹਿਰ ਵਾਸੀਆਂ ਦੀ ਮੁਸ਼ਕਲਾਂ ਨੂੰ ਦੇਖਦੇ ਹੋਏ ਸਰਦਾਰ ਫੋਜਾ ਸਿੰਘ ਸਰਾਰੀ ਵੱਲੋਂ ਦੋ ਵੱਖ-ਵੱਖ ਪ੍ਰੋਜੈਕਟਾਂ ਦੇ ਅੱਜ ਨੀਂਹ ਪੱਥਰ ਰੱਖੇ ਗਏ ਨੇ। ਇਹਦੇ ਨਾਲ ਗੁਰੂਹਰਸਹਾਏ ਇਲਾਕਾ ਨਿਵਾਸੀਆਂ ਨੂੰ ਕੀ ਫਾਇਦਾ ਮਿਲੇਗਾ ਜੀ?
ਗੁਰੂਹਰਸਹਾਏ ਇਲਾਕਾ ਨਿਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਕਿਉਂਕਿ ਸੀਜ਼ਨ ਦੇ ਦਿਨਾਂ 'ਚ ਜਦੋਂ ਮੀਂਹ ਪੈਂਦਾ ਤਾਂ ਤਕਰੀਬਨ ਕਦੇ ਗਲੀਆਂ ਨਾਲੀਆਂ 'ਚ ਓਵਰਫਲੋ ਪਾਣੀ ਹੋ ਜਾਂਦਾ, ਕਾਫੀ ਦਿੱਕਤ ਆਉਂਦੀ ਹੈ। ਤਾਂ ਇਸ ਤੋਂ ਪਹਿਲਾਂ ਵੀ ਸੀਵਰੇਜ ਤੇ ਲਗਭਗ 37 ਕਰੋੜ ਰੁਪਏ ਖਰਚ ਆਇਆ ਸੀ ਔਰ ਜਿਹੜੀਆਂ ਕਮੀਆਂ ਰਹਿ ਗਈਆਂ ਉਹ ਦੂਰ ਹੋ ਜਾਣਗੀਆਂ, ਕਿਉਂਕਿ ਟੈਂਡਰਕਾਰ ਜ਼ਿਆਦਾ ਤਾਂ ਨਹੀਂ, ਥੋੜ੍ਹਾ ਬਹੁਤਾ ਹਿੱਸੇਦਾਰ ਸੀ ਜਿਹਨਾਂ ਨੇ ਉਸ ਵੇਲੇ ਵੀ ਕੰਮ ਕੀਤਾ ਸੀ, ਉਹਨਾਂ ਨੇ ਵਿਸ਼ਵਾਸ ਤੋਂ ਅੱਜ ਗੱਲਬਾਤ ਕੀਤੀ ਹੈ। ਤਾਂ ਉਹ ਕਹਿ ਰਹੇ ਨੇ ਕਿ ਜਿੱਥੇ ਕੋਈ ਕਮੀ ਅਸੀਂ ਦੂਰ ਕਰਾਵਾਂਗੇ ਤੇ ਇਹਦਾ ਰਾਹਤ ਮਹਿਸੂਸ ਹੋਊਗੀ। ਜਦੋਂ ਬੱਚੇ ਕਿਸੇ ਗਲੀ ਚੋਂ ਲੰਘਦੇ ਵਿੱਚ ਗਲੀ ਦੇ ਪਾਣੀ ਖੜ੍ਹਾ ਹੁੰਦਾ ਤਾਂ ਦਿੱਕਤ ਆਉਂਦੀ ਹੈ, ਚੰਗਾ ਨਹੀਂ ਹੁੰਦਾ ਕਿ ਇਹ ਬਹੁਤ ਵਧੀਆ ਸਿਸਟਮ ਲਗਭਗ 3 ਕਰੋੜ ਤੇ 15 ਕੁ ਲੱਖ ਰੁਪਏ ਦੀ ਕੀਮਤ ਨਾਲ ਬਣ ਰਿਹਾ। ਪਾਣੀ ਦੀ ਢਲਾਣ ਸ਼ਹਿਰ ਦੀ ਸਾਰੀ ਇਸ ਪਾਸੇ ਹੈ ਤੇ ਇਹ ਬਹੁਤ ਕੰਕਰੀਟ ਨਾਲ ਮਜ਼ਬੂਤ ਬਣ ਰਿਹਾ। ਇਹਦਾ ਲੈਵਲ ਜਿੰਨਾ ਉਧਰੋਂ ਲੈਵਲ ਆ ਰਿਹਾ ਪਾਈਪਾਂ ਦਾ, ਉਹਦੇ ਨਾਲੋਂ ਡੂੰਘਾ ਰੱਖਿਆ ਗਿਆ, ਇਸ ਕਰਕੇ ਪਾਣੀ ਦੀ ਦਿੱਕਤ ਨਹੀਂ ਆਏਗੀ ਤੇ ਅੱਛਾ ਕੰਮ ਹੋਵੇਗਾ।
ਕਿੰਨੇ ਸਮੇਂ ਦਾ ਪ੍ਰੋਜੈਕਟ ਜੀ, ਕਿੰਨੇ ਸਮੇਂ ਤਿਆਰ ਹੋ ਜਾਏਗਾ?
ਇਹਦੀ 6 ਮਹੀਨੇ ਦਾ ਸਮਾਂ, ਪਰ ਐਸਡੀਓ ਸਾਹਿਬ ਦੱਸ ਰਹੇ ਨੇ ਕੋਈ ਮਹੀਨਾ ਦਾ ਉੱਪਰ ਹੇਠਾਂ ਹੋ ਜਾਂਦਾ, ਪਰ ਉਮੀਦ ਹੈ ਕਿ ਵੀ ਪੂਰੇ 6 ਮਹੀਨਿਆਂ 'ਚ ਮੁਕੰਮਲ ਹੋ ਜਾਏਗਾ।
ਕੋਈ ਲੋਕਾਂ ਨੂੰ ਹੋਰ ਵੀ ਕਿਸੇ ਤਰੀਕੇ ਨਾਲ ਜਾਗਰੂਕ ਕਰਨ ਬਾਰੇ ਸੋਚਿਆ ਕਿ ਜਿਹੜੇ ਲੋਕ ਕੂੜਾ ਕਰਕਟ ਵੀ ਸੀਵਰੇਜ ਵਿੱਚ ਸੁੱਟ ਦਿੰਦੇ ਜੀ?
ਬਿਲਕੁਲ ਜੀ, ਇਹ ਇਸ ਤਰ੍ਹਾਂ ਮੇਰੇ ਤੋਂ ਪਹਿਲਾਂ ਮੇਰੇ ਸੀਨੀਅਰ ਸੁਖਦੇਵ ਸਿੰਘ ਖਾਲਸਾ ਜੀ ਮੇਰੇ ਨਾਲ ਖੜ੍ਹੇ ਨੇ, ਇਹ ਗਲੀ ਮੁਹੱਲੇ 'ਚ ਜਾ ਕੇ ਪਹਿਲਾਂ ਵੀ ਜਾਗਰਤ ਕਰਦੇ ਰਹੇ ਨੇ ਤੇ ਅਸੀਂ ਤਾਂ ਹੁਣ ਵੀ ਕਰਦੇ। ਤੁਹਾਨੂੰ ਯਾਦ ਹੋਣਾ ਜਿਹੜੇ ਮੇਰੇ ਨਾਲ ਖੜ੍ਹੇ ਆ ਕਿ ਅਸੀਂ ਪਿੱਛੇ ਇੱਕ ਸਫਾਈ ਅਭਿਆਨ ਚਲਾਇਆ ਸੀ, ਜਿਹਦੇ ਵਿੱਚ ਨਾਲ ਮੈਂ ਆਪ ਵੀ ਝਾੜੂ ਫੜ ਕੇ ਅਸੀਂ ਸਫਾਈ ਕੀਤੀ ਸੀ। ਤਾਂ ਆਮ ਆਦਮੀ ਪਾਰਟੀ ਦਾ ਤਾਂ ਮਕਸਦ ਹੀ ਹੈ ਆਮ ਬਣ ਕੇ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਨਾ ਕਿ ਡਿਕਟੇਟਰ। ਤੇ ਅਸੀਂ ਕੋਸ਼ਿਸ਼ ਕਰਾਂਗੇ, ਘਰ ਘਰ ਜਾ ਕੇ ਦੱਸਾਂਗੇ ਕਿ ਜਿਸ ਤਰ੍ਹਾਂ ਸੀਵਰੇਜ ਹੈ ਉਹ ਦੇ ਵਿੱਚ ਜਦੋਂ ਕੋਈ ਲਿਫਾਫਾ ਚਲਿਆ ਜਾਂਦਾ ਤਾਂ ਸਮਝ ਲਓ ਕਿ ਉਹ ਇੱਕ ਦੁਸ਼ਮਣ ਹੈ ਸੀਵਰੇਜ ਦਾ। ਨਾ ਸਿੱਟੇ ਜਾਣ ਜਾਂ ਕਿਸੇ ਦੀ ਕੋਈ ਡੇਅਰੀ ਹੈ, ਕੋਈ ਮੱਝਾਂ ਰੱਖੀਆਂ ਹੋਈਆਂ, ਉਹ ਸਿਸਟਮ ਜਿਹੜਾ ਸਾਰਾ ਇਹ ਸੀਵਰੇਜ ਨੂੰ ਤਾਂ ਉਹੀ ਖਰਾਬ ਕਰਦੀ ਮਿੱਟੀ। ਤੇ ਜੇ ਅਸੀਂ ਸਾਰੇ ਅਵੇਅਰ ਹੋ ਜਾਵਾਂਗੇ ਤੇ ਸੀਵਰੇਜ ਕਦੇ ਬੰਦ ਨਹੀਂ ਹੁੰਦਾ।
ਧੰਨਵਾਦ।